ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ? ਕਬੂਤਰ ਬਾਤਰ ਠੀਕ ਹੈ ਸਾਰੇ ਬਾਈਆਂ ਦੇ? ਇੱਧਰ ਆਈ ਸੀ ਜੀ ਆਪਾਂ ਗਾਵਾਂ ਗੂਵਾਂ ਪਾਸੇ ਕਰਨ, ਤੇ ਨਾਲੇ ਫਿਰ ਆਪਾਂ ਕਬੂਤਰ ਕਬਾਤਰ ਵਿਖਾਉਣੇ ਜੀ ਤੁਹਾਨੂੰ। ਗਾਵਾਂ ਨੂੰ ਧੁੱਪ ਆ ਗਈ, ਦੂਜੇ ਕਿੱਲੇ ਤੇ ਕਰ ਦਈਏ ਕੇਰਾਂ, ਠੀਕ ਹੈ ਜੀ। ਨਾਲੇ ਦੋ ਕੁ ਬੇਰ ਬੂਰ ਖਾ ਲਈਏ ਤੇ ਫਿਰ ਕਬੂਤਰ ਕਬਾਤਰ ਵਿਖਾਉਣੇ ਆ ਤੁਹਾਨੂੰ। ਨਾਲੇ ਫੋਨ ਦੀ ਬੈਟਰੀ ਵੀ ਡਾਊਨ ਹੀ ਆ ਲਗਭਗ। ਅੱਜ ਕਲੀ ਕੁਲੀ ਲਾਉਣੇ ਜੀ ਕਬੂਤਰਾਂ ਦੇ ਖੁੱਡਿਆਂ ਤੇ ਕਲੀ ਮਾਰਾਂਗੇ ਅੱਜ ਕੱਲ ਨੂੰ, ਠੀਕ ਹੈ ਜੀ। ਹਾਂਜੀ ਬਈ, ਤੇ ਇੱਧਰ ਆਪਣੇ ਪਿਜਨਸ ਤੇ ਨਿਗਾਹ ਮਾਰ ਲਓ ਮੇਰੇ ਵੀਰੋ। ਮੈਂ ਚੱਲ ਕਬੂਤਰਾਂ ਤੇ ਨਿਗਾਹ ਮਾਰਾ ਦਈਏ ਭਾਈਆਂ ਦੀ ਆਪਣਿਆਂ ਦੀ। ਤੇ ਕਬੂਤਰ ਆਪਣੀ ਜਮਾ ਓਕੇ ਰਿਪੋਰਟ ਹੈ ਜੀ, ਓਕੇ ਗੱਲਬਾਤ ਆ। ਤੇ ਉਹਨੂੰ ਮਾੜਾ ਜਿਹਾ ਧੁੱਪੇ ਪਾ ਦਈਏ। ਧੁੱਪੇ ਕੀ ਫਿਰ ਗਰਮੀ ਬਹੁਤ ਹੈ, ਠਹਿਰ ਕੇ ਪਾਵਾਂਗੇ, ਠੀਕ ਹੈ ਜੀ ਕਬੂਤਰਾਂ ਨੂੰ। ਤੇ ਫੋਨ ਦੀ ਲਗਭਗ 10% ਬੈਟਰੀ ਹੈ। ਤੇ ਹੁਣ ਮੈਂ ਇੱਧਰ ਪਿਜਨ ਚੈੱਕ ਕਰਨ ਆਇਆ ਸੀ, ਸਕੂਲੋਂ ਆਏ ਨੂੰ ਵਾਹਵਾ ਟਾਈਮ ਹੋ ਗਿਆ, ਤੇ ਮੈਂ ਚੱਲ ਹੁਣ ਖੁੱਡਿਆਂ 'ਚ ਵੜ ਕੇ ਕਬੂਤਰ ਤਾਂ ਚੈੱਕ ਕਰੀਏ ਕਿਵੇਂ ਹੈ ਕਿਵੇਂ ਨਹੀਂ। ਲਗਭਗ ਓਕੇ ਰਿਪੋਰਟ ਆ ਸਾਰੇ, ਠੀਕ ਹੈ ਜੀ। ਚੈੱਕ ਕਰ ਲਓ ਬੱਚੇ ਬੱਚੇ ਤੇ ਸਾਰੇ ਕਬੂਤਰ ਆ। ਕਿਸੇ ਬਾਈ ਤੋਂ ਕਬੂਤਰ ਲਿਆਂਦਾ ਸੀ ਆਪਾਂ, ਤੁਹਾਨੂੰ ਮੈਂ ਦੱਸਦਾ, ਇਹ ਕਿਸੇ ਬਾਈ ਤੋਂ ਕਬੂਤਰ ਲਿਆਂਦਾ ਤੇ ਉਧਰੋਂ ਫਿਰ ਆਪਣੇ ਮਾਮੇ ਦੇ ਮੁੰਡੇ ਨੇ ਮੰਗਿਆ, ਉਹਨੂੰ ਦੇਤਾ। ਸਾਲ ਕਬੂਤਰ ਉਹਦੇ ਕੋਲੇ ਰਿਹਾ। ਉਸ ਤੋਂ ਬਾਅਦ ਆਪਾਂ ਹੁਣ ਲਿਆਂਦਾ ਉਹ ਬੰਦੇ ਕੋਲੇ ਕਬੂਤਰ ਪੁੱਠਾ ਦੀ ਮਾਮੇ ਦੇ ਮੁੰਡੇ ਤੋਂ। ਤੇ ਹੁਣ ਜਿਹੜੇ ਬੰਦੇ ਤੋਂ ਕਬੂਤਰ ਲਿਆਂਦਾ ਉਹ ਕਹਿੰਦਾ ਬਈ ਯਾਰ, ਉਹਨੂੰ ਫੋਨ ਕੀਤਾ ਸੀ ਮੈਂ ਆਪਾਂ ਕਬੂਤਰ ਪੁੱਠਾ ਲਿਆਂਦਾ ਤੇਰੇ ਵਾਲਾ। ਕਹਿੰਦਾ ਯਾਰ ਮੈਂ ਵੀ ਪੁੱਠਾ ਲੈ ਕੇ ਹੀ ਜਾਣਾ ਸੀ, ਤੈਨੂੰ ਫੋਨ ਹੀ ਕਰਨ ਲੱਗਿਆ ਸੀ। ਮੈਂ ਕੋਈ ਚੱਕਰ ਨਹੀਂ ਬਈ, ਤੇਰਾ ਬਿਜ਼ਨਸ ਆ, ਆਪਾਂ ਕਿਸੇ ਦਾ ਕਬੂਤਰ ਨੱਪ ਨਹੀਂ ਸਕਦੇ, ਨਾ ਹੀ ਆਪਾਂ ਨੱਪਣ ਨੂੰ ਦਿਲ ਕਰੇ, ਨਾ ਹੀ ਨੱਪਣਾ ਕਿਸੇ ਦਾ ਜ਼ਿੰਦਗੀ 'ਚ। ਮੈਂ ਕੋਈ ਚੱਕਰ ਨਹੀਂ ਬਈ, ਜਿੱਦਣ ਤੈਨੂੰ ਚਾਹੀਦਾ ਉਦਣ ਲੈ ਜਾ, ਪਰ ਆਪਾਂ ਹਜੇ ਤੱਕ ਬੱਚੇ ਨਹੀਂ ਕਢਾਏ ਇਹਦੇ ਇੱਕ ਵਾਰੀ ਵੀ, ਠੀਕ ਹੈ ਜੀ। ਮੈਨੂੰ ਬੱਚੇ ਜੇ ਤੂੰ ਕਹਿੰਦਾ ਤਾਂ ਮੈਂ ਕਢਾ ਲੈਂਦਾ, ਜੇ ਤੈਨੂੰ ਜ਼ਰੂਰੀ ਚਾਹੀਦਾ ਤਾਂ ਹਾਂ ਤੂੰ ਲੈ ਜਾ, ਤੇਰਾ ਕਬੂਤਰ ਭਾਵੇਂ ਹੁਣ ਆਇਆ ਤੇ ਭਾਵੇਂ ਘੰਟੇ ਨੂੰ ਆਇਆ। ਉਹ ਕਹਿੰਦਾ ਬਾਈ ਤੂੰ ਇੱਕ ਵਾਰ ਬੱਚੇ ਕਢਾ ਲਾ, ਠੀਕ ਆ, ਹਫਤੇ ਮਤਲਬ 7 ਦਿਨਾਂ 'ਚ ਕਬੂਤਰੀ ਆਂਡਾ ਲਾ ਲੈਂਦੀ ਆ। ਤੇ ਫਿਰ ਕਹਿੰਦਾ ਤੂੰ ਭਾਵੇਂ ਹੋਰ ਥੱਲੇ ਰੱਖ ਦੀ ਤੇ ਭਾਵੇਂ ਮਹੀਨਾ ਖੰਡ ਕਬੂਤਰ ਕੋਲੇ ਰੱਖ ਲਾ ਬੱਚੇ ਬੁੱਚੇ ਕਢਾਉਣ ਨੂੰ, ਮਹੀਨਾ 2 ਮਹੀਨੇ। ਕਹਿੰਦਾ ਫਿਰ ਮੈਂ ਲੈ ਜਾਊਂਗਾ। ਮੈਂ ਕੋਈ ਚੱਕਰ ਨਹੀਂ ਬਾਈ, ਲੈ ਜੀ। ਤੇ ਤਾਂ ਕਰਕੇ ਮੈਂ ਤਾਂ ਬਾਈਆਂ ਨਾਲ ਗੱਲਬਾਤ ਸ਼ੇਅਰ ਕਰ ਦਈਏ। ਇਸ ਤਰੀਕੇ ਨਾਲ ਐਂ ਕਬੂਤਰ ਆਇਆ ਸੀ, ਸਾਲ ਕਬੂਤਰ ਮਾਮੇ ਦੇ ਮੁੰਡੇ ਕੋਲੇ ਰਿਹਾ ਤੇ ਉਹਦੇ ਤੋਂ ਫਿਰ ਮੈਂ ਲੈ ਆਂਦਾ ਪੁੱਠਾ, ਠੀਕ ਹੈ ਜੀ। ਤੇ ਹੁਣ ਆਪਣੇ ਖੁੱਡੇ 'ਚ ਹੈ ਤੇ ਹੁਣ ਅਗਲਾ ਬੰਦਾ ਪੁੱਠਾ ਮੰਗਦਾ, ਉਹਨੂੰ ਆਪਾਂ ਜਦੋਂ ਆਪਣਾ ਹੁਣ ਬੱਚੇ ਬੁੱਚੇ ਕਢਾ ਲਏ ਉਦੋਂ ਦੇ ਦਾਂਗੇ ਉਹਨੂੰ ਵੀ। ਅਜੇ ਇੰਨੀ ਕਾਹਲ ਹੈ ਨਹੀਂ, ਉਹਨੇ ਆਹ ਕਬੂਤਰ ਆਪਦੀ ਇਹਦੀ ਭੈਣ ਨਾਲ ਹੀ ਲਾ ਦੇਣਾ ਪੁੱਠਾ, ਠੀਕ ਹੈ ਜੀ। ਪਿਓਰ ਕੱਢਣੇ ਉਹਨੇ, ਜ਼ਿਆਦਾ ਪਿਓਰ ਕਰਨਾ, ਤਾਂ ਕਰਕੇ ਉਹ ਉਹਦੀ ਭੈਣ ਕਿਸੇ ਬੰਦੇ ਕੋਲੇ ਆ ਕਬੂਤਰ ਦੀ, ਇਸ ਦੇ ਜਿਹੜਾ ਸਾਹਮਣੇ ਬੈਠਾ। ਤੇ ਉਹ ਕਹਿੰਦਾ ਮੈਨੂੰ ਕਿਹਾ ਉਹਦੇ ਤੋਂ ਕਬੂਤਰੀ ਲੈ ਆਉਂਦੇ, ਓਨਾ ਚਿਰ ਤੂੰ ਕਬੂਤਰ ਤੇਰਾ ਤੇਰੇ ਕੋਲੇ ਰੱਖ, ਮਤਲਬ ਮੇਰਾ ਕਬੂਤਰ ਤੇਰੇ ਕੋਲੇ ਰੱਖ, ਭਾਵੇਂ ਮੈਂ ਮਹੀਨਾ ਨਾ ਲਿਆਵਾਂ, 2 ਮਹੀਨੇ ਨਾ ਜਾਂ 3 ਮਹੀਨੇ ਨਾ ਲਿਆਵਾਂ। ਕਹਿੰਦਾ ਜਿੱਦਣ ਮੈਂ ਕਬੂਤਰ ਲਿਆਂਦਾ ਉੱਦਣ ਕਬੂਤਰੀ ਲੈ ਆਂਦੀ, ਉੱਦਣ ਕਬੂਤਰ ਦੇ ਦੀ। ਮੈਂ ਠੀਕ ਹੈ। ਤੇ ਤਾਂ ਮੈਂ ਫਿਰ ਇਸ ਕਬੂਤਰੀ ਨਾਲ ਆਂਡੇ, ਇਸ ਕਬੂਤਰੀ ਦੇ ਆਂਡੇ ਚੱਕ ਕੇ ਮੈਂ ਉਸ ਕਬੂਤਰ ਥੱਲੇ ਰੱਖੇ, ਉਹ ਜੋੜੀ ਥੱਲੇ, ਤੇ ਉਹ ਸੇਕਣ ਵੀ ਲੱਗ ਗਿਆ ਕਬੂਤਰ, ਤਾਂ ਬਹਿ ਬੂਹ ਜਾਂਦਾ। ਤੇ ਕਬੂਤਰੀ ਫਿਰ ਤੁਹਾਨੂੰ ਪਤਾ ਪੱਠੀ ਆ, ਇਹ ਮੁਸ਼ਕਲ ਹੀ ਬੈਠੂਗੀ।
ਚੱਲ Kabutar ਪਾਲਦੇ ਤਾਂ ਬਾਹਲੀ ਵਧੀਆ ਗੱਲ ਆ, Kabutar ਤਾਂ ਸੇਕੀ ਵੀ ਜਾਂਦਾ। ਉਹ ਦੇਖੋ ਤੁਸੀਂ ਝੁੰਡ 'ਚ ਬੈਠਾ ਜਿਹੜਾ, ਠੀਕ ਹੈ ਜੀ। ਤੇ ਬਾਕੀ ਵੇਖੋ ਜੇ ਕਿਸਮਤ 'ਚ ਹੋਇਆ ਤਾਂ ਜ਼ਰੂਰ ਕਢਾਵਾਂਗੇ ਇਸ ਬੱਚੇ Kabutar ਦੇ ਬੱਚੇ। ਤੇ ਦੋ ਬੱਚੇ ਆਪਣੇ ਕੋਲੇ ਆ, ਤੇ ਕੋਈ ਜੋ ਹੁਣ ਮਤਲਬ ਬਸ ਆ ਲਾਸਟ ਆ ਯਾਰ, ਆਹ ਕਬੂਤਰਾਂ ਦੇ ਲਾਸਟ ਵਾਰੀ ਬੱਚੇ ਕਢਾਉਣੇ ਆ। ਉਦੋਂ ਮੁੜ ਕੇ ਅੱਡ ਅੱਡ Kabutar ਕਰ ਦੇਣੇ, ਕਬੂਤਰੀਆਂ ਇੱਕ ਪਾਸੇ, Kabutar ਇੱਕ ਪਾਸੇ, ਕਿਉਂਕਿ ਗਰਮੀ ਬਾਹਲੀ ਆ ਜਾਣੀ ਹੈ। ਗਰਮੀ 'ਚ ਬੱਚੇ ਨਹੀਂ ਪਲਦੇ, ਬਾਹਲੀ ਗਰਮੀ 'ਚ ਕਬੂਤਰਾਂ ਨੂੰ ਤੰਗ ਹੀ ਕਰਾਂਗੇ, ਤਾਂ ਕਰਕੇ ਬਸ ਆਹ ਲਾਸਟ ਵਾਲੀ ਆ ਜਿਹੜੇ ਕਢਾਉਣੇ ਆ। ਮੁੜ ਕੇ ਜਿਹੜੀ ਕਬੂਤਰੀਆਂ ਲਿਆਂਦੀਆਂ ਪੁੱਠੇ ਕਰੀਆਂ ਹੋਣੀਆਂ, ਤੇ ਮੁੜ ਕੇ ਆਪਦੀਆਂ ਜਿਹੜੀਆਂ 4-5 ਕਬੂਤਰੀਆਂ ਹੋਣਗੀਆਂ ਉਹਨਾਂ ਨਾਲ ਲਾਵਾਂਗੇ। ਉਹ ਕਬੂਤਰੀ ਵੀ ਕਿਸੇ ਬਾਈ ਦੀ ਹੈ, ਠੀਕ ਹੈ ਜੀ। ਉਹ ਬੈਠੀ ਜਿਹੜੀ ਜਸ਼ਨ ਦੀ ਆ, ਮੁੰਡੇ ਭਾਗੂ ਦੀ, ਠੀਕ ਹੈ ਜੀ। ਉਸ ਬੰਦੇ ਦੀ ਕਬੂਤਰੀ ਆ। ਉਸ ਕਬੂਤਰੀ ਦਾ ਆਪਾਂ ਇੱਕ ਬੱਚਾ ਤਾਂ ਲੈ ਲਿਆ ਤੇ ਇੱਕ ਹੋਰ ਲੈ ਲਾਂਗੇ, ਦੋ ਜਾਂ ਇੱਕ, ਮਤਲਬ ਦੋ ਹੀ ਲਵਾਂਗੇ, ਆਂਡੇ ਦੋ ਲਾਊਗੀ ਤਾਂ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ ਜੀ। ਤੇ ਫੋਨ ਦੀ ਬੈਟਰੀ ਲੋ ਹੈ, ਜਦੋਂ ਲਾਈਟ ਲੂਟ ਆ ਗਈ ਉਦੋਂ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਦਾਂਗੇ ਗੱਲਬਾਤ ਕੋਈ ਨਵੀਂ ਤਾਜੀ। ਹਾਂਜੀ ਬਾਈ, ਤੇ ਤੁਹਾਨੂੰ ਲਾਈਵ ਆਂਡਾ ਲਾਉਂਦਾ ਵਿਖਾ ਦਿੰਦੇ। ਕਬੂਤਰੀ ਆਂਡਾ ਲਾਈ ਜਾਂਦੀ ਹੈ, ਉਹ ਜਿਹੜੀ ਉਹ ਬੈਠੀ ਆ ਨਾ ਨੀਚੇ। ਇਹ 10-15 ਮਿੰਟਾਂ ਤੱਕ, 5-7 ਮਿੰਟਾਂ ਤੱਕ, ਇਹ ਇੱਕ ਮਿੰਟ ਥੋੜ੍ਹਾ ਜਿਹਾ ਹੋਰ ਕੋਲੇ ਚੱਲਦੇ ਹਾਂ, ਕਬੂਤਰੀ ਤੰਗ ਨਾ ਹੋਵੇ ਵੈਸੇ ਤਾਂ। ਚਲੋ ਚੱਲਦੇ ਹਾਂ, ਵੇਖੀ ਜਾ ਅਸੀਂ। ਇੱਕ ਮਿੰਟ, ਇੱਕ ਮਿੰਟ, ਇੱਥੋਂ ਘੁੰਮੇ, ਇੱਥੋਂ ਇੱਧਰ ਆਉਣਾ ਬਹਿ ਗਈ। ਆਓ ਚੱਕੋ, ਇਹ ਲਾਤਾ, ਇਹ ਉਹ ਲਾਤਾ ਜੀ, ਉਹ ਲਾਤਾ ਅੰਡਾ, ਠੀਕ ਹੈ ਜੀ। ਆਪਣੇ ਸਾਹਮਣੇ ਹੁਣੇ ਹੀ ਲਾਇਆ, ਚੈੱਕ ਕਰ ਲਓ। ਹੇਠਾਂ ਕਬੂਤਰੀ ਨੇ ਅੰਡਾ ਲਾਤਾ ਜੀ, ਉਹ ਚੈੱਕ ਕਰ ਲਓ। ਕੈਮਰਾ ਬੰਦ ਕਰਿਆ ਤਾਂ ਲਾਤਾ ਅੰਡਾ, ਚਲੋ ਕੋਈ ਨਾ, ਮੁਬਾਰਕਾਂ, ਠੀਕ ਹੈ ਜੀ ਚੋਬਰਾਂ ਨੂੰ ਫਿਰ। ਤੇ ਬਸ ਹੁਣ ਫੋਨ ਚਾਰਜ ਚੂਰਜ ਲਾ ਲਈਏ, ਫਿਰ ਕਰਦੇ ਹਾਂ ਕੰਟੀਨਿਊ, ਠੀਕ ਹੈ ਜੀ। ਅੰਡਾ ਕਬੂਤਰੀ ਨੇ ਲਾਤਾ। ਹਾਂਜੀ ਬਾਈ, ਤੇ ਆਥਣ ਹੋ ਗਿਆ। ਇੱਧਰ ਜਿੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ, ਭੌਂਕਣ ਤੇ ਟੱਕ ਬੰਨਿਆ ਹੋਇਆ ਇਹਨੇ ਤਾਂ, ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਅੱਧਾ ਗਾਂ ਖੁੱਲੀ ਛੱਡਦੇ ਮੰਮੀ ਹੁਣੀ, ਤੇ ਇੱਥੇ ਕੀ ਚੱਕਰ ਹੈ, ਤੇ ਇੱਥੇ ਆ ਪੱਠਿਆਂ 'ਚ ਖਾਂਦੀ ਹੈ, ਤੇ ਆਪਾਂ ਧਿਆਨ ਰੱਖਦੇ ਹਾਂ। ਹਾਂਜੀ ਮੇਰੇ ਵੀਰੋ, ਤੇ ਇੱਧਰ ਆਪਾਂ ਗਾਂ ਖੁੱਲੀ ਛੱਡੀ ਹੋਈ ਹੈ ਕਿਆਰੇ 'ਚ, ਤੇ ਹੁਣ ਮੈਂ ਉਧਰੋਂ ਲਿਆਉਣਾ ਪੱਲੜ ਚੱਕ ਕੇ, ਤੇ ਆਪਣੇ ਕਬੂਤਰਾਂ ਵਾਸਤੇ ਸਰੋਂ ਭੋਰ ਲੈਂਦੇ ਆ ਜੀ, ਕੱਢ ਲੈਂਦੇ ਆ। ਤੇ ਬੱਕਰੀ, ਛੋਟਾ ਮੇਮਣਾ ਐਂਡ ਕਾਓ ਛੱਡੀ ਹੋਈ ਹੈ ਚਰਨ ਵਾਸਤੇ। ਠੀਕ ਹੈ ਜੀ, ਇਹਨਾਂ ਨੂੰ ਚਰ ਚੁਰ ਲੈਣ ਦੀਏ, ਨਾਲੇ ਆਪਾਂ ਉਧਰ ਸਰੋਂ ਕੱਢ ਦਿੰਦੇ ਹਾਂ, ਕਬੂਤਰਾਂ ਵਾਸਤੇ ਨਿਕਲ ਜੂਗੀ, ਨਾਲੇ ਕਬੂਤਰ ਛਤਰੀ ਤੇ ਲਾ ਦਿੰਦੇ ਆ 10 ਮਿੰਟ। ਇੱਧਰ ਆਪਣੇ ਨਾਲੇ ਖੜਮਸਤੀਆਂ ਕਰਦਾ ਫਿਰਦਾ ਛੋਟਾ ਬੱਕਰਾ ਜੀ। ਤੇ ਛਤਰੀ ਆਪਾਂ ਲਾਤੀ ਹੈ ਤੇ ਹੁਣ ਛੋਟੇ ਜਿਹੇ ਬੱਚੇ ਕੱਢ ਕੇ 2 ਮਿੰਟਾਂ 'ਚ ਰੱਖ ਕੇ ਤੇ ਜਾਈਏ ਗਾਵਾਂ ਕੋਲੇ ਉੱਥੇ, ਨਾਲੇ ਇੱਧਰੋਂ ਪੱਲੀ ਚੱਕਲ ਚੱਲੀਏ। ਠੀਕ ਹੈ ਜੀ, ਮਗਰ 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 ਖੜਮਸਤੀ ਕਰਦਾ। ਠੀਕ ਹੈ ਜੀ, 1 ਮਿੰਟ ਦਾ ਕੰਮ ਆ। ਆ ਰੱਖ ਦਈਏ ਚੱਕ ਕੇ ਬੱਚੇ ਬਾਹਰ, ਆਪਾਂ ਦੋਨੇ ਇਕੱਠੇ ਬੈਠੇ ਭਰਾ ਬ੍ਰਦਰਸ। ਹਾਂਜੀ ਬਈ, ਪੱਲੀ ਲਿਆਂਦੀ ਤੇ ਗਾਂ ਉਰੇ ਆ ਗਈ। ਫਿਰ ਕੋਈ ਆਈਏ ਹੜਾ ਚੱਲ ਪਰਾਂ ਆਜਾ ਵਗ ਜਾ ਵਗ ਜਾ। ਮੈਂ ਤਾਂ ਮਸਾਂ ਇਕੱਠੀ ਕੀਤੀ ਹੈ। ਬੱਕਰੀ ਆਪਣੀ ਬਾਂਹ ਬਾਂਹ ਲੱਗੀ ਆ ਤੇ ਆਪਾਂ ਕੱਢ ਲਈਏ ਸਰੋਂ। ਠੀਕ ਹੈ ਜੀ, ਵਿਛਾ ਕੇ ਪੱਲੀ ਤੇ ਵੀਡੀਓ ਲਾ ਦੀ ਐਕਸਪੋਰਟ ਤੇ ਫਿਰ ਅਮਨੀਤ ਦੇ ਫੋਨ ਤੋਂ ਕਰ ਲਾਂਗੇ। ਆਹ ਦੂਜਾ ਕੀ ਕਹਿੰਦੇ ਹੁੰਦੇ ਆ, ਅਪਲੋਡ। ਠੀਕ ਹੈ ਜੀ, ਆਹ ਸਰੋਂ ਕੱਢ ਲਈਏ। ਹਾਂਜੀ ਬਈ, ਤੇ ਇੱਧਰ ਆਪਾਂ ਕੰਮ ਲੱਗੇ ਹੋਏ ਆ ਜੀ, ਆਪਾਂ ਨਿਬੇੜਤਾ ਕੰਮ, ਅੱਧੋ ਹੀ ਪਚਾਦੀ ਹੋ ਗਿਆ ਬਸ। ਪੱਲੀ ਵਿਛਾ ਕੇ ਤੇ ਉੱਤੇ ਸਰੋਂ ਹੀ ਕੱਢਣੀ ਉੱਤੇ ਐ ਪੈਰਾਂ ਨਾਲ ਲੱਤੜਨਾ। ਬਸ ਅਮਨੀਤ ਨੂੰ ਸੱਦਦੇ ਆ, ਅਮਨੀਤ ਵਾਹ ਭਾਰਾ ਨੂੰ ਦੋ ਕੁ ਫੇਰੇ ਇਹਦੇ ਤੇ ਪਾਉਣੇ ਆ, ਫਿਰ ਪਿੰਡ ਚੱਲਾਂਗੇ। ਹਾਂਜੀ ਬਈ, ਤੇ ਹੁਣ ਕਬੂਤਰ ਲਾ ਦਈਏ ਆਪਣੇ ਬੱਚੇ ਛਤਰੀਆਂ ਤੋਂ, ਇਹ ਖੁੱਡੇ 'ਚ ਛੱਡ ਦਈਏ, ਛਤਰੀ ਚੱਕ ਲਈਏ ਯਾਰ, ਐਵੇਂ ਡਰਦੇ ਆਪਣੇ ਬੱਚੇ, ਤੇ ਛੱਡ ਦਈਏ ਖੁੱਡੇ ਦੇ ਅੰਦਰ। ਠੀਕ ਹੈ ਮੇਰੇ ਵੀਰੋ, ਤੇ ਸਰੋਂ ਆਪਾਂ ਝਾੜ ਕੇ ਕੱਢ ਲਈ ਆ, ਉਹ ਵੀ ਵਿਖਾ ਦਿੰਦੇ ਆ ਤੁਹਾਨੂੰ। ਹਾਂਜੀ ਬਈ, ਨੀਤ ਕੇ ਵਾਲਾ ਹਾਰਲੇ ਲੈ ਕੇ ਖੜੇ ਆ, ਉਹ ਦੁਕਾਨ ਤੇ ਸਮਾਨ ਲੈਣ ਗਿਆ ਹੋਇਆ। ਠੀਕ ਹੈ ਜੀ, ਤੇ ਬਾਬਰ ਚੱਲਦੇ ਆ। ਮੋਟਰਸਾਈਕਲ ਬੜਾ ਘੈਂਟ ਆ, ਸਾਈਕਲ ਤਰ੍ਹਾਂ ਜੀ, ਉਹ ਭੱਜਦਾ ਜੀ। ਹਾਂਜੀ ਬਈ, ਤੇ ਲੇਟ ਹੋ ਗਏ ਸੀ ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ, ਪਿੰਡੋਂ ਪੁੱਠੇ ਆ ਚੁੱਕੇ ਆ। ਠੀਕ ਹੈ ਮੇਰੇ ਵੀਰੋ, ਤੇ ਪਾ ਦਈਏ ਦਾਣੇ ਦੂਣੇ ਜੀ, ਟਾਈਮ ਨਾਲ ਕੰਮ ਨਿਬੇੜ ਦਈਏ, ਫਿਰ ਕੰਟੀਨਿਊ ਕਰਾਂਗੇ ਬਲੌਗ ਅੱਗੇ। ਠੀਕ ਹੈ ਜੀ, ਮਿੰਟੋ ਮਿੰਟ ਹਨੇਰਾ ਬਹੁਤ ਹੋ ਗਿਆ ਨਾ ਤਾਂ ਕਰਕੇ। ਲੋ ਜੀ, ਤੇ ਪਾ ਦਈਏ ਦਾਣੇ ਹੁਣ। ਆਇਓ ਆਇਓ ਚੋਬਰੋ। ਲੋ ਜੀ, ਪਾ ਦੇ ਦਾਣੇ ਇੱਧਰ। ਦੂਜੇ ਕਬੂਤਰਾਂ ਲਈ ਹੋਰ ਲੈ ਆਈਏ, ਇੱਕ ਇਹਨਾਂ ਨੂੰ ਖਾ ਲੈਣ ਦੇ, ਨਾਲੇ ਪਾਣੀ ਚੇਂਜ ਕਰ ਦਿੰਨੇ। ਠੀਕ ਹੈ ਜੀ, ਚੱਕ ਲਈਏ ਬਾਹਰ ਪਾਣੀ ਵਾਲਾ ਗੇਲਣ। ਇੱਕ ਮਿੰਟ, ਲਓ ਜੀ।